ਬੋਲਣ ਜਾਣੀ ਮੇਰੇ ਵਿਕ ਲਵਾ ਦਾਂਗੇ ਤੇਰੇ ਗੁੱਟ ਨੂੰ ਕੜਾ। ਨੂੰ ਐਕਸੀਡੈਂਟ ਹੋ ਗਿਆ ਯਾਰ, ਮਾੜਾ ਹੋ। ਵਾਹਿਗੁਰੂ ਸੱਚਾ ਪਾਤਸ਼ਾਹ।
ਕਿੱਥੇ ਐਕਸ ਸਾਲਿਆ ਹੋਇਆ ਉੱਦਾਂ ਹੀ ਮਰੀ ਜਾ।
ਉਧਰ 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 ਚੱਲ ਬਾਬਾ ਮਾਫ ਕਰੇ, ਭਲੀ ਕਰੇ।
ਹਾਂ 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 ਮਾਸ਼ਾ।
ਵਾਹਿਗੁਰੂ ਸੱਚਾ ਪਾਤਸ਼ਾਹ। ਹੈਂ, ਤੇ ਤੰਦਰੁਸਤੀ ਤੇ ਜਿਹੜੀ ਉਹ ਚੀਜ਼ ਹੈ ਨਾ, ਉਹ ਬਹੁਤ ਗੁੱਡ ਹੈ।
ਹਾਂ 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 ਗੁੱਡ ਹੈ, ਗੁੱਡ ਹੈ, ਗੁੱਡ ਹੈ, ਗੁੱਡ।
ਹਾਂ, ਆਪਾਂ ਜੁੜੇ ਰਹਿਣਾ ਰੱਬ ਨਾਲ, ਆਪਾਂ ਨਹੀਂ ਰੱਬ ਨੂੰ ਛੱਡਦੇ।
ਆਪਾਂ ਨਾ ਕੋਈ ਆਪਾਂ ਕੋਈ ਹਾਂ ਹਾਂ ਨਹੀਂ ਲਾਉਣਾ।
ਜੋ ਮਰਜ਼ੀ ਹੋ ਜਾਏ, ਭਾਵੇਂ ਸਾਡੇ ਕੋਲ ਚਾਚਾ ਪੈਸੇ ਵੀ ਆਉਣ ਨਾ ਅੱਜ ਦਿਨ, ਅਸੀਂ ਰੱਬ ਨੂੰ ਕਦੀ ਨਹੀਂ ਭੁੱਲਣੀ। ਅੱਜ ਤੋਂ ਤੁਹਾਨੂੰ ਦੱਸਤਾ ਸਾਰਿਆਂ ਨੂੰ, ਅੱਜ ਬਲੌਗ 'ਚ ਵੀ ਕਹਿਤਾ, ਸ਼ਰਾਬ ਅੱਜ ਤੋਂ ਛੱਡਤੀ, ਲੜ ਲੱਗ ਗਏ ਆ ਹੁਣ ਅੱਜ।
ਅੱਜ ਐਦਾਂ ਕਰਾਂਗੇ, ਕਹਿਤਾ ਛੱਡ ਆ ਅੱਜ ਦਾ ਤੇ।
ਵਾਹਿਗੁਰੂ ਸ਼ਹੀਦ ਬਾਬਾ ਦੇ, ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਤਾਂ ਤੁਹਾਨੂੰ ਪਤਾ ਕਿੰਨੀਆਂ ਪੌੜੀਆਂ ਹੁੰਦੀਆਂ, ਸੱਤ ਸੌ ਕਿੰਨੀ ਪੌੜੀ ਆ, ਉਹਦਾ ਬੰਦਾ ਡਿੱਗੇ ਤਾਂ ਬਚਦਾ ਨਹੀਂ ਨਾ।
ਅੱਛਾ, ਆਹੋ, ਨਹੀਂ ਵੱਜਦਾ
ਇਹ ਰੱਬ ਦੀ, ਰੱਬ ਦੇ ਮੱਥਾ ਟੇਕਦੇ ਵਾਹਿਗੁਰੂ। ਤੇ ਮੈਂ ਹਲੇ ਭਰਤੀ ਹੋਣਾ ਹੀ, ਲੋਕਾਂ ਨੂੰ ਦੱਸਣਾ ਹੀ ਕਿੱਦਾਂ ਕੀ ਕਰੀਦਾ ਆ।
ਹੂੰ ਹੋਣਾ ਹੀ ਕੀ ਜਸਕਰਨ ਕੀ ਚੀਜ਼ ਆ ਇਹ ਸੋਚਦੇ ਕਰੇ ਇਦਾਂ ਹੀ।
ਹਾਂ, ਪਰ ਕੋਈ ਗੱਲ ਵਿੱਚ ਹਕਬਰ ਕੋਕਦੀ ਅਸਲੇ ਪਾਉਣ ਪਟਾਕੇ ਨੀ, ਮੋਜਰਾ ਵਾਂਗੂ ਕਿੱਥੇ ਰੱਖਦੇ ਆ ਵੱਡਿਆਂ ਘਰਾਂ ਦੇ ਕਾਕੇ ਨੀ।
ਉਹ ਬੱਲੇ ਇਹ ਨਹੀਂ
ਸੂਰਤ ਤੇਰੇ ਦੀ ਬੋਲਣ ਜਾਣੀ ਮੇਰੇ ਵਿਕ ਲਵਾ ਦਾਂਗੇ, ਤੇਰੇ ਗੁੱਟ ਨੂੰ ਕੜਾ ਸਰਦਾਰ ਨੀ ਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਝਾਂਜਰ ਓਏ ਦਾਰ ਨੀ ਡਾਇਮੰਡ ਦੀ ਝਾਂਜਰ ਪਾ ਦਾਂਗੇ।
ਗੁੱਟ ਨੂੰ ਕੜਾ ਸਰਦਾਰ ਨੀ ਏ, ਡਾਇਮੰਡ ਦੀ ਝਾਂਜਰ ਪਾਵਾਂਗੇ।
ਓਏ ਓਏ
ਆਹ ਲਾਈਨ ਬਹੁਤ ਮੈਨੂੰ ਪਿਆਰੀ ਲੱਗਦੀ। ਨੋਟ ਨੋਟ ਨਾ ਜੋੜੇ ਬਹੁਤੇ, ਜੋੜੇ ਯਾਰ ਬਥੇਰੇ ਨੀ।
ਓਏ ਆ ਜਾਏ ਲਹਿਰ ਚ
ਐਟੀਟਿਊਡ ਤਾਂ ਰੱਖਣ ਰਕਾਨਾ, ਚੌਂਬਰ ਰੱਖਦੇ ਜਿਹੜੇ ਨੀ।
ਆ
ਐਟੀਟਿਊਡ ਤਾਂ ਰੱਖਣ ਰਕਾਨਾ, ਚੌਂਬਰ ਰੱਖਦੇ ਜਿਹੜੇ ਨੀ, ਚੌਂਬਰ ਰੱਖਦੇ ਜਿਹੜੇ ਨੀ।
ਕਦੇ ਜੇਰੇ ਨੀ, ਕਦੇ ਜੇਰੇ ਨੀ ਆ
ਹੋਣਾ ਚਣਾ ਜਾਣੀ ਜੱਟ ਨੂੰ ਟੋਚਣ ਫਤਿਹ ਕਰਾ ਦਾਂਗੇ।
ਕਰਾ ਦਾਂਗੇ,
ਜੇ ਪੈ ਗਈ ਲੋੜ ਤਾਂ ਫੋਨ ਮਾਰਨੀ ਮਿੱਠੀਏ, ਪੰਪ ਬੁਲਾ ਦਾਂਗੇ।
ਆ ਦਾਂਗੇ।
ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਉਹ ਤੇਰਾ ਭਲਾ ਹੋ ਜੇ, ਉਹ ਤੇਰਾ, ਉਹ ਬਾਬਾ ਕੀ ਹੈ ਤੇਰੇ ਚ
ਉਮ ਉਮਰਾਂ ਨੀ ਛੋਟੀਆਂ ਤੇ ਕਾਰਨਾਮੇ ਵੱਡੇ ਆ, ਕਹਿੰਦੇ ਤੇ ਕਹਾਉਂਦੇ ਕੰਡੀ ਕੰਡਿਆਂ ਚ ਕੰਡਿਆ।
ਕੱਢਿਆ
ਬੰਦੇ ਪੂਰੇ ਗਿੱਲ ਨੀ, ਗਾਡਰੇ ਜਾਂ ਦਿਲ ਨੀ, ਚੜ੍ਹਦੀ ਜਵਾਨੀ ਇੱਕ ਫਿਰੇ ਸਾਰਦੀ, ਘੁੰਮਦੀ ਰਹੇ ਬੇਬੀ ਇੱਕ ਬੋਲ ਤੇ। ਜੇ ਅੜਦੀ ਗਲੀ ਦੇ ਸਾਡੇ ਫੋਨ ਮਾਰਦੀ, ਫੋਨ ਮਾਰਦੀ, ਫੋਨ ਮਾਰਦੀ।
ਮਾਰਦੀ ਦੀ ਫੋਨ ਮਾਰਦੀ
ਉਹ ਬੰਦੇ ਤਰਨਾਥ ਬਿੱਲੋ ਜਿਨ੍ਹਾਂ ਨਾਲ ਯਾਰੀਆਂ ਵੈਲੀਆਂ ਨੇ, ਕਦੇ ਬਿੱਲੋ ਫੋਕੀਆਂ ਨੀ ਮਾਰੀਆਂ।
ਰੀਆਂ
ਚੜ੍ਹਦੀ ਜਵਾਨੀ ਇੱਕ ਫਿਰੇ ਤਾਰਦੀ, ਘੁੰਮਦੀ ਏ ਬੇਬੇ ਵੀ ਇੱਕ ਬੋਲ ਤੇ।
ਹਾਂ
ਜੇ ਅੜਦੀ ਗਲੀ ਦੇ ਸਿਰ ਫੋਨ ਮਾਰਦੀ, ਫੋਨ ਮਾਰਦੀ, ਫੋਨ ਮਾਰਦੀ।
ਦੀ ਫੋਨ ਮਾਰਦੀ। ਐਦਾਂ ਚਾਹੀਦਾ। ਹੁਣ ਦੁਬਾਰਾ ਸ਼ੁਰੂ ਕਰ ਦੇ। ਓ ਤੇਰੇ ਆ ਬੰਦ ਮੈਂ ਕਿਹਾ ਜਿਹੜਾ ਤੂੰ ਅੱਜ ਜਿਹੜੀ ਤੂੰ ਲਹਿਰ ਬੰਨੀ, ਪਤਾ ਨਹੀਂ ਤੇਰੇ ਅੱਜ ਕੋ ਖਾਦਾ ਲੱਗਦਾ ਜਸਕਰਨ, ਖਾਦਾ ਨਾ ਕੋ ਫੇਰ ਯਾਰ, ਉਹ ਖਾਦਾ ਲੱਗਦਾ।
ਲਾਤੀਆਂ ਰੌਣਕਾਂ ਚਾਚਾ। ਕੁਛ ਨਹੀਂ ਖਾਦਾ ਚਾਚਾ, ਕੁਛ ਨਹੀਂ, ਕੁਛ ਨਹੀਂ, ਇਹ ਆਡੀਅੰਸ ਵੱਲੋਂ ਗਾਇਕੀ ਆ ਰਹੀ ਹੈ ਹੌਲੀ ਹੌਲੀ ਬਾਹਰ।
ਫਿਰ ਇਦਾਂ ਆਡੀਅੰਸ ਵੱਲੋਂ ਆ ਰਹੀ ਆ।
ਆਡੀਅੰਸ ਸਾਡੀ ਕਹਿਣਗੇ ਉਹ ਭੈਣ ਨੂੰ ਐਕਸੀਡੈਂਟ ਹੋ ਗਿਆ ਯਾਰ, ਮਾੜਾ ਹੋ, ਵਾਹਿਗੁਰੂ ਸੱਚਾ ਪਾਤਸ਼ਾਹ।
ਸੱਚ ਕਿੱਥੇ ਐਕਸ ਸਾਲਿਆ ਹੋਇਆ ਉੱਤੇ ਹੀ ਮਰੀ ਜਾ।
ਉਧਰ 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 ਹੋਇਆ ਗੱਡੀ।
ਨਹੀਂ ਹੋਇਆ।
ਨਹੀਂ ਨਹੀਂ, ਗੱਡੀ ਆ ਉਹ ਦੇਖ ਲਓ ਖੜੀ ਆ।
ਅੱਛਾ, ਹੋ ਗਿਆ ਹੋਣਾ।
ਕੱਲ ਭਾਈ ਤੁਹਾਨੂੰ ਮੁਕੇਰੀਆਂ ਦੀ ਖਬਰ ਦੱਸੀ ਹੈ ਚਾਚਾ।
ਹਾਂ, ਦੱਸ ਦੇ।
ਕੱਲ ਨਾ ਡਰਾਈਵਰ ਸੀਗਾ, ਮੈਂ ਨਾ ਸਨੈਪਚੈਟ ਖੋਲੀ, ਉਹਦੇ ਵਿੱਚ ਨਾ ਮੁੰਡਾ ਮੇਰਾ ਯਾਰ ਦੋਸਤ ਸੀਗਾ, ਤੇ ਉਹ ਮੈਨੂੰ ਕਹਿੰਦਾ
ਅੱਛਾ। ਅੱਛਾ। ਹਾਂ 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 ਹਾਂ
ਚਾਚਾ, ਉਹ ਮੈਨੂੰ ਕਹਿੰਦਾ, ਉਹਨੇ ਨਾ ਮੈਨੂੰ ਸਨੈਪਚੈਟ ਪਾਈ ਚਾਚਾ, ਸਨੈਪਚੈਟ ਪਾਈ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਹ ਕਾਹਦੀ ਖਬਰ ਹੈ?
ਹਾਂ ਹਾਂ, ਕੀ ਕਹਿੰਦਾ? ਅੱਛਾ। ਹੂੰ ਹੂੰ ਹਾਂ।
ਮੈਂ ਜਦੋਂ ਪੜ੍ਹਿਆ ਤਾਂ ਉੱਥੇ ਲਿਖਿਆ ਸ਼ਹਿਰ ਮੁਕੇਰੀਆਂ।
ਸ਼ਹਿਰ ਮੁਕੇਰੀਆਂ ਨਾ ਤੇਰੀਆਂ ਨਾ ਮੇਰੀਆਂ।
ਮੈਂ ਕਿਹਾ ਯਾਰ ਤੇਰੀਆਂ ਨਾ ਮੇਰੀਆਂ, ਇੱਕੋ ਸ਼ਹਿਰ ਮੁਕੇਰੀਆਂ ਹੈ।
ਮੁਕੇਰੀਆਂ ਜਿੱਥੋਂ ਦਾ ਜਸਕਰਨ ਜੱਟ।
ਹਾਂ, ਮੈਂ ਕਿਹਾ ਇੱਕੋ ਸ਼ਹਿਰ ਮੁਕੇਰੀਆਂ ਜਿੱਥੇ ਦਾ ਜੱਸਾ ਜੱਟ ਹੈ। ਹਾਂ,
ਅੱਛਾ ਅੱਛਾ।
ਤੇ ਉੱਥੇ ਨਾ ਭੈਣ ਬੱਸ ਵਾਲੇ, ਚੱਲ ਬਾਬਾ ਮਾਫ ਕਰੇ ਭਲੀ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਹੈਂ।
ਹਾਂ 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 ਹਾਂ। ਬਸ।
ਤੇ ਉੱਥੇ ਨਾ ਡਰਾਈਵਰ ਸੀਗਾ ਮੁਕੇਰੀਆਂ ਦਾ, ਤੇ ਉਹਦੇ ਕੋਲ ਨਾ ਬੱਸ ਕੰਟਰੋਲ ਨਹੀਂ ਹੋਈ, ਪਤਾ ਨਹੀਂ ਕੀ ਚੱਕਰ ਪਿਆ, ਹੁਣ ਰੱਬ ਜਾਣੇ ਵਾਹਿਗੁਰੂ ਨੂੰ ਪਤਾ।
ਅੱਛਾ। ਹੂੰ। ਅੱਛਾ। ਆਹੋ। ਹੂੰ। ਹਾਂ। ਅੱਛਾ, ਵਾਹਿਗੁਰੂ ਨੂੰ ਪਤਾ ਹੀ ਆ।
ਉਹ ਭੈਣ ਦਰਖਤ 'ਚ ਵੱਜ ਗਈ, ਚੱਲ ਬਚਾਅ ਹੋ ਗਿਆ। ਇਹ ਵਿਚਾਰੇ ਜਿਹੜੇ ਲੋਕ ਸੀਗੇ
ਹਾਂਜੀ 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 ਹਾਂਜੀ।
ਉਹਨਾਂ ਤੇ ਮੈਨੂੰ ਬਹੁਤ ਤਰਸ ਆਇਆ ਵਿਚਾਰੇ, ਚੱਲ ਬਚਾਅ ਹੋ ਗਿਆ।
ਬਚਾਅ ਹੋ ਗਿਆ।
ਤੰਦਰੁਸਤੀ ਤੇ ਜਿਹੜੀ ਉਹ ਚੀਜ਼ ਹੈ ਨਾ, ਉਹ ਬਹੁਤ ਗੁੱਡ ਹੈ।
ਹਾਂ ਹਾਂ ਹਾਂ। ਗੁੱਡ ਹੈ, ਗੁੱਡ ਹੈ, ਗੁੱਡ ਹੈ, ਗੁੱਡ ਹੈ।
ਹਾਂ, ਕਹਿੰਦੇ ਕਿਸੇ ਨਾ ਸਭ ਕੁਝ ਆਏ ਨਾ, ਬੰਦਾ ਨਹੀਂ ਕਦੀ ਜੁੜਦਾ।
ਹੂੰ। ਆ ਤੇਰੇ ਸਦੇ ਕਿੱਥੋਂ ਗੱਲ ਕੱਢੀ ਤੇ ਕਿੱਥੇ ਆ ਕੇ ਡਿੱਗੀ, ਕਿਹੜੇ ਮੂੰਹ ਤੇ ਆ ਕੇ ਪਈ ਗੱਲ ਇਹ ਤੇ ਹੁਣ।
ਹੂੰ
ਅੱਛਾ ਅੱਛਾ।
ਕਹਿੰਦੇ ਬੰਦਾ ਬੰਦਾ ਮੁੱਕ ਜੇ ਹੈ ਚਾਚਾ।
ਹਾਂ, ਦੁਬਾਰਾ ਵੀਡੀਓ ਕਰ ਲਾ ਹੁਣ। ਹਾਂ। ਤੇਰੀਆਂ ਗੱਲਾਂ ਸੁਣਨ ਨੂੰ ਤਾਂ ਮੈਂ ਬੈਠਾ, ਸੁਣਾ ਤੂੰ, ਸੁਣਾ ਮੇਰਾ ਪੁੱਤ।
ਚਾਚਾ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਯਾਰ, ਬੰਦਾ ਕੁਛ ਨਹੀਂ ਕਮਾ ਕੇ ਜਾਂਦਾ, ਕੁਛ ਨਹੀਂ।
ਹਾਂ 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 ਹਾਂ, ਸੁਣਾ। ਕੁਛ ਨਹੀਂ, ਹਾਂ, ਕੁਛ।
ਜ਼ਿੰਦਗੀ ਨਜ਼ਾਰੇ ਲਓ, ਇਹ ਰੱਬ ਤੋਂ ਡਰ ਕੇ ਰਹੋ।
ਹਾਂ ਹਾਂ।
ਇੱਥੇ ਕੁਛ ਨਹੀਂ ਰਹਿਣਾ, ਨਾ ਪੈਸਾ ਨਾ ਗੱਡੀ ਨਾ ਕੁਛ ਵੀ, ਸਾਰਾ ਕੁਝ ਇੱਥੇ ਰਹਿ ਰਹਿਣਾ।
ਉਹ ਤੇਰੇ ਸਾ ਕਾ ਯਾਰ, ਦੇਖ ਲਾ ਬੰਦੇ ਦੀ ਸੋਚ ਤੇ ਹੈਗੀ ਕਿ ਨਹੀਂ ਹੈਂ।
ਕੋਈ ਕੋਈ ਚਾਚਾ ਇੱਥੇ ਹੈ ਨਹੀਂ ਕਿਸੇ ਦਾ, ਸਾਰੇ ਮਤਲਬ ਹੀ ਅੱਜ ਕੱਲ, ਕੋਈ ਕੋਈ ਖੜਦਾ ਵਿੱਚੋਂ।
ਹਾਂ। ਮਤ ਆ ਜਿਹੜੀ ਤੇ ਗੱਲ ਕੀਤੀ ਨਾ ਸਾਲੀ, ਇਹ ਤੂੰ ਸੱਚੀ ਦਿਲ ਤੋਂ ਲੁੱਟ ਲਿਆ।
ਚਾਚਾ ਮਜ਼ਾਕ ਨਹੀਂ ਕਰਦਾ, ਇਹ ਇਹ ਮਾੜੀ ਘੜੀ ਦਾ ਚਾਚਾ ਪਤਾ ਨਹੀਂ ਹੁੰਦਾ।
ਅੱਛਾ ਅੱਛਾ। ਹਾਂ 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 ਹਾਂ
ਇਹ ਚੱਲ ਰੱਬ ਕਰੇ ਨਾ ਹੋਵੇ ਵਾਹਿਗੁਰੂ ਹੈਂ।
ਹਾਂ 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 ਹਾਂ
ਤੇ ਆਪਾਂ ਜਿੰਨੀ ਤੱਕ ਆਪਾਂ ਰੱਬ ਦੇ ਲੇਖੇ ਹੈਗੇ ਆ, ਉਦੋਂ ਤੱਕ ਆਪਾਂ ਜੁੜੇ ਰਹਿਣਾ ਰੱਬ ਨਾਲ, ਆਪਾਂ ਨਹੀਂ ਰੱਬ ਨੂੰ ਛੱਡਦੇ।
ਹਾਂ। ਆਪਾਂ ਨਾ ਕੋਈ ਆਪਾਂ ਕੋਈ ਹਾਂ ਹਾਂ।
ਜੋ ਮਰਜ਼ੀ ਹੋ ਜਾਏ, ਭਾਵੇਂ ਸਾਡੇ ਕੋਲ ਚਾਚਾ ਪੈਸੇ ਵੀ ਆਉਣ ਨਾ ਅੱਜ ਦਿਨ, ਅਸੀਂ ਰੱਬ ਨੂੰ ਕਦੀ ਨਹੀਂ ਭੁੱਲਣਾ।
ਓ ਵੈਰੀ ਗੁੱਡ।
ਕਈ ਲੋਕੀ ਨਾ ਰੱਬ ਨੂੰ ਭੁੱਲ ਜਾਂਦੇ ਆ ਚਾਚਾ, ਤੇ ਆਹ ਗੱਲ ਮਾੜੀ ਆ ਇਹਨਾਂ ਦੀ।
ਹਾਂ, ਭੁੱਲ ਜਾਂਦੇ ਆ, ਭੁੱਲ ਜਾਂਦੇ। ਆਪਾਂ ਕੋਈ ਪੈਗ ਪੁੱਗ ਨਹੀਂ ਲਾਉਣਾ, ਨਹੀਂ ਲਾਉਣਾ।
ਕੋਈ ਪੈਗ ਨਹੀਂ, ਅੱਜ ਤੋਂ ਤੁਹਾਨੂੰ ਦੱਸਤਾ ਸਾਰਿਆਂ ਨੂੰ, ਅੱਜ ਬਲੌਗ 'ਚ ਵੀ ਕਹਿਤਾ, ਸ਼ਰਾਬ ਅੱਜ ਤੋਂ ਛੱਡਤੀ।
ਅੱਜ ਐਦਾਂ ਕਰਾਂਗੇ, ਕਹਿਤਾ ਛੱਡ ਦੇ, ਅੱਜ ਅੱਜ ਲਾ ਲਾਂਗੇ, ਅੱਜ ਲਾ ਲਾ, ਅੱਜ ਲਾ, ਅੱਜ ਲਾ ਦੇ।
ਨਹੀਂ ਚਾਚਾ, ਸ਼ਰਾਬ ਅੱਜ ਤੋਂ ਬਲੌਗ 'ਚ ਕਹਿ ਛੱਡਤੀ ਤੇ ਛੱਡਤੀ, ਗੁਰੂ ਮਹਾਰਾਜ ਦੇ ਲ- ਲੜ ਲੱਗ ਗਏ ਆ ਹੁਣ।
ਆ ਆ ਅੱਜ ਦਾ ਤੇ
ਅੱਜ ਵਾਹਿਗੁਰੂ ਸ਼ਹੀਦ ਬਾਬਾ ਦੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ।
ਸੱਚ। ਹਾਂ
ਤੇ ਤੁਹਾਡੇ ਕਰਕੇ ਨਾ ਆਪਾਂ ਤੁਹਾਨੂੰ ਤੁਹਾਡੇ ਕਰਕੇ ਛੱਡਤੀ ਅੱਜ ਦਾਰੂ।
ਹਾਂ, ਛੱਡਤੀ ਅੱਜ।
ਇੱਕ ਤਾਂ ਲਾ ਲਾਂਗੇ ਕੱਲ ਚੱਲ ਚੱਲ ਕੱਲ ਤੋਂ ਕੱਲ ਤੋਂ ਕੱਲ ਤੋਂ ਕੱਲ ਤੋਂ ਕੰਮ ਸਟਾਰਟ ਕਰਦੇ ਆ।
ਕੱਲ ਕੱਲ ਤੋਂ। ਦੇਖਿਆ ਵਾਦਾ ਮੁੰਡੇ ਦਾ। ਨਹੀਂ ਯਾਰ, ਅੱਜ ਤੋਂ ਹੀ ਅੱਜ ਆ ਮਜ਼ਾਕ ਸੀਰੀਅਸ ਲੈ ਲਿਆ, ਸਾਡੀਆਂ ਗੱਲਾਂ ਚੱਲ।
ਉਹ ਨਹੀਂ ਨਹੀਂ, ਅੱਜ ਤੋਂ ਕਰ ਦੇਣਾ। ਉਹ ਤਾਂ ਮਜ਼ਾਕ ਲੱਗੇ, ਤੁਸੀਂ ਸੀਰੀਅਸ ਨਾ ਲਿਓ ਆਡੀਅੰਸ, ਸਾਡੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਮਜ਼ਾਕ 'ਚ।
ਪਰ ਤੂੰ ਮਹਾਰਾਜ ਦੇ ਅੱਗੇ ਕਰਦੇ ਬੇਨਤੀ ਅੱਜ।
ਮਹਾਰਾਜ ਦੇ ਅੱਗੇ ਬੇਨਤੀ ਕਰਤੀ, ਵਾਹਿਗੁਰੂ ਸੱਚੇ ਪਾਤਸ਼ਾਹ ਦਾਰੂ ਤੋਂ ਸਾਨੂੰ ਦੂਰ ਰੱਖੀ, ਕੋਈ ਵੀ ਨਸ਼ਾ ਪੱਤਾ ਕਿਸੇ ਨੂੰ ਨਾ ਲਾਈ, ਕਿ ਸਾਰੇ ਖਰਾਬ ਹੋਣ ਨਾ ਖਰਾਬ ਹੋਵੇ ਬਾਬਾ ਜੀ।
ਹਾਂ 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 ਹਾਂ, ਨਾ ਲਾਈ। ਹਾਂ ਹਾਂ
ਇਹ ਆਪਣੀ ਆਪਣੀ ਚਾਚਾ ਸੋਚ ਹੁੰਦੀ ਆ, ਜੇ ਬੰਦਾ ਦਾਰੂ ਛੱਡਣਾ ਚਾਹੁੰਦਾ ਛੱਡ।
ਹਾਂ ਹਾਂ ਅੱਛਾ,
ਤੇ ਮੈਂ ਤੁਹਾਨੂੰ ਗੱਲ ਦੱਸਦਾ ਸੱਚੀਆਂ ਜਿਹੜੀਆਂ ਹੈਗੀਆਂ, ਤੇ ਦਾਰੂ ਬੰਦਾ
ਸੱਚ। ਹਾਂ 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 ਹਾਂ। ਮੈਂ ਕਿਹਾ ਅੱਜ ਮੈਨੂੰ ਤੇਰੀ ਇੰਨੀਆਂ ਸੋਹਣੀਆਂ ਗੱਲਾਂ ਲੱਗਣੀਆਂ, ਪਿੰਡ ਤੱਕ ਪਹੁੰਚਦੇ ਪਹੁੰਚਦੇ ਇਹ ਮੈਂ ਪੂਰੀਆਂ ਬਲੌਗ 'ਚ ਪਾਉਂਗਾ ਤੇ ਨਜ਼ਾਰਾ ਆਊਗਾ ਯਾਰ।
ਹਮ, ਪਾ ਦਿਓ, ਹਾਂ, ਸਿੱਖਣਗੇ, ਲੈਣਗੇ ਲੈਣਗੇ।
ਲੋਕੀ ਤੇਰੇ ਤੋਂ ਕੁਛ ਸਿੱਖਣਗੇ, ਮੋਟੀਵੇਸ਼ਨ ਲੈਣਗੇ ਤੇਰੇ ਤੋਂ, ਹਨਾ? ਅੱਛਾ ਸੁਣਾ ਤੂੰ, ਫਿਰ ਪਿੰਡ ਜਾ ਕੇ ਆਪਾਂ ਬੰਦ ਕਰਾਂਗੇ, ਓਨਾ ਚਿਰ ਚੱਲਦਾ ਹੀ ਰਹੂਗਾ ਬਲੌਗ 'ਚ।
ਹਾਂ, ਤੇ ਚਾਚਾ ਇੱਥੇ ਬੰਦਾ ਪੈਸੇ ਨੂੰ ਵੀ ਮਾਇਨੇ ਨਹੀਂ ਦਿੰਦਾ।
ਅੱਛਾ, ਨਹੀਂ ਦਿੰਦਾ ਜੀ, ਨਹੀਂ ਦਿੰਦਾ ਇਹ।
ਇਹ ਇੱਥੇ ਇੱਥੇ ਪਤਾ ਕੀ ਗੱਲ ਹੈ, ਇੰਨੀ ਤੱਕ ਚਾਚਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਘਰ ਦੇ ਵੀ ਤਾਂ ਕਰਨ ਕਹਿਣ ਕਰਨਗੇ ਸਾਡੇ ਨਾਲ, ਮਤਲਬ ਜੇ ਸਾਡੇ ਕੋਲ ਪੈਸਾ ਹੋਵੇ, ਕਿਉਂਕਿ ਪੈਸੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਦੁਨੀਆ ਚੱਲਦੀ ਹੈ।
ਹਾਂਜੀ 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 ਹਾਂਜੀ।
ਕਈਆਂ ਦੇ ਘਰ ਦੇ ਹੁੰਦੇ ਵਧੀਆ ਨੇਚਰ ਵਾਲੇ ਹੁੰਦੇ ਆ, ਜਿੱਦਾਂ ਸਾਡੇ ਘਰ ਦੇ ਆ, ਸਾਡੇ ਘਰ ਦੇ ਕੁਝ ਕਹਿੰਦੇ ਨਹੀਂ, ਜਿੱਦਾਂ ਮਰਜ਼ੀ ਐਸ਼ ਕਰੋ, ਜੋ ਮਰਜ਼ੀ ਕਰੋ, ਹਨਾ।
ਵਧੀਆ। ਹਾਂਜੀ ਹਾਂਜੀ ਹਾਂਜੀ। ਨਾ। ਹਾਂਜੀ ਹਾਂਜੀ ਹਾਂਜੀ।
ਮਾਲਕ ਨੇ ਬੜਾ ਕੁਝ ਦਿੱਤਾ, ਆਪਾਂ ਤੁਹਾਡੇ ਕਰਕੇ ਵੀਡੀਓ ਬਣਾਈ ਦੀ ਆ।
ਹਾਂ, ਨਹੀਂ ਨਹੀਂ, ਮੈਨੂੰ ਪਤਾ ਭਾਜੀ, ਪਤਾ ਮੈਨੂੰ ਪਤਾ ਜਸਕਰਨ ਜੀ, ਪਤਾ।
ਹਾਂ ਹਾਂਜੀ,
thanks ਤੁਹਾਡਾ, thanks. ਹਾਂਜੀ, ਅੱਛਾ ਅੱਛਾ।
ਇਹ ਮਾਲਕ ਨੇ ਦਿੱਤਾ ਸਾਰਾ ਕੁਝ ਸਾਨੂੰ।
ਹਾਂਜੀ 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 ਹਾਂਜੀ।
ਇਹ ਯਾਰਾਂ ਦੋਸਤਾਂ ਨੇ, ਸਾਡੇ ਚਾਚੇ ਨੇ ਨਾ ਇੰਨੀ ਗੱਡੀ ਕਮਾਈ ਨਾ, ਇੰਨੀ ਗੱਡੀ ਕਮਾਈ ਆ।
ਓ ਵਾਹ, ਅੱਛਾ ਜੀ। ਨਹੀਂ ਇਹ ਚ ਹਾਂ, ਅੱਛਾ, ਸੱਚੀ ਆ, ਕਹਿ ਦੇਣੀ ਆਪਾਂ ਡਰਦੇ ਕਿਸੇ ਤੋਂ।
ਹਾਂ, ਜਿਹੜੀ ਗੱਲ ਚਾਚਾ ਸੱਚ ਆ, ਸੱਚ ਆ। ਹਾਂ, ਆਪਾਂ ਡਰਦੇ ਆ, ਬਸ ਸਾਰੀ ਗੱਲ ਦੱਸੀ ਦੀ ਅਗਲੇ ਨੂੰ ਜੋ ਸਾਡੇ ਨਾਲ ਹੁੰਦੀ ਆ।
ਅੱਛਾ ਅੱਛਾ ਜੀ, ਅੱਛਾ।
ਮਤਲਬ
ਹਾਂ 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 ਹਾਂ
ਚਾਚਾ ਇੱਕ ਵਾਰੀ ਮੈਂ ਤੁਹਾਨੂੰ ਗੱਲ ਦੱਸਾਂ, ਮੇਰੀ ਇੰਨੀ ਮਾੜੀ ਕਿਸਮਤ, ਮੈਂ ਨਾ ਇੱਧਰ ਆ ਨਹੀਂ ਟਿੱਲਾ ਟਿੱਲਾ ਟਿੱਲੇ ਗਿਆ ਸੀ ਮੱਥਾ ਟੇਕਣ, ਉਦੋਂ ਮੈਂ ਪਹਿਲੀ ਵਾਰ ਗਿਆ ਸੀ।
ਹਾਂ, ਦੱਸੋ। ਹਾਂ। ਹਾਂਜੀ ਹਾਂਜੀ ਹਾਂਜੀ।
ਹਾਂ, ਪਹਿਲੀ ਵਾਰ ਗਿਆ ਸੀ ਤੇ ਮੈਨੂੰ ਨਾ ਮੈਨੂੰ ਨਾ ਇਦਾਂ ਮੈਂ ਨਾ ਸ਼ਿਵ ਜੀ ਭਗਵਾਨ ਨੂੰ ਮਤਲਬ ਮੱਥਾ ਮੁੱਥਾ ਟੇਕ ਕੇ ਪੀਂਘ ਤੇ ਝੂਟਾ ਲੈ ਲਿਆ।
ਅੱਛਾ ਜੀ। ਹੂੰ। ਹਾਂ ਹਾਂ, ਲੈ ਲਿਆ।
ਪਤਾ ਨਹੀਂ ਕੀ ਮੈਨੂੰ, ਮੈਂ ਪਤਾ ਨਹੀਂ ਕੀ ਕੀ ਮੇਰੇ ਤੋਂ ਕੋ ਹੋਇਆ ਸੀ ਉਦੋਂ ਮੈਨੂੰ, ਚੱਲ ਬਾਬਾ ਮਾਫ ਕਰੇ।
ਹਾਂ।
ਉਦੋਂ ਨਾ ਮੈਂ ਪੀਂਘ ਤੇ ਝੂਟਾ ਲੈ ਲਿਆ ਚਾਚਾ, ਇਹ ਸ਼ਿਵ ਜੀ ਦੇ ਉੱਥੇ ਟਿੱਲੇ, ਲੋਕਾਂ ਨੂੰ ਪਤਾ ਹੋਣਾ ਕਈਆਂ ਨੂੰ, ਚੱਲ ਹੈਨਾ।
ਅੱਛਾ ਅੱਛਾ, ਲੈ ਲਿਆ। ਆਹੋ। ਹਾਂ ਹਾਂ, ਲੈ ਲਿਆ।
ਉੱਥੇ ਮੈਂ ਝੂਟਾ ਲੈ ਲਿਆ ਤੇ ਉੱਥੇ ਮੈਂ ਝੂਟਾ ਲੈ ਲਿਆ ਤੇ ਫਿਰ ਮੈਂ ਉਤਰਨ ਲੱਗਾ ਥੱਲੇ।
ਅੱਛਾ।
ਮੈਂ ਚਾਚਾ ਮੈਨੂੰ ਪਤਾ ਨਹੀਂ ਲੱਗਾ, ਮੈਂ ਇੰਨਾ ਮੇਰਾ ਨਾ ਮਜ਼ਾਕ ਨਹੀਂ ਕਰਦਾ, ਰੱਬ ਨੇ ਪਤਾ ਨਹੀਂ ਕਿਹੜੇ ਹੱਥ ਰੱਖ ਕੇ ਬਚਾਇਆ ਮੈਨੂੰ ਚਾਚਾ।
ਹਾਂ।
ਮੈਂ ਟਿੱਲੇ ਤੋਂ, ਤੁਹਾਨੂੰ ਪਤਾ ਕਿੰਨੀਆਂ ਪੌੜੀਆਂ ਹੁੰਦੀਆਂ, ਸੱਤ ਸੌ ਕਿੰਨੀ ਪੌੜੀ ਆ, ਉਦੋਂ ਬੰਦਾ ਡਿੱਗੇ ਤਾਂ ਬਚਦਾ ਨਹੀਂ ਨਾ।
ਅੱਛਾ। ਆਹੋ। ਨਹੀਂ ਬਾਈ।
ਇਹ ਰੱਬ ਦੀ ਰੱਬ ਦੇ ਮੱਥਾ ਟੇਕਦੇ, ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ।
ਇਹ ਮੈਂ ਕਿਹਾ ਬਾਬਾ ਅੱਜ ਬਚਾ ਲਾ, ਮੁੜ ਕੇ ਨਹੀਂ ਇਦਾਂ ਦੇ ਕੰਮ ਕਰਦੇ।
ਹਾਂ। ਅੱਛਾ।
ਮੈਂ ਕਿਹਾ ਬਾਬਾ ਕੋਈ ਗੱਲ ਨਹੀਂ।
ਤੇ ਬਾਬੇ ਨੇ ਕਿਰਪਾ ਕਰ
ਬਚਾ ਕਰਤੀ ਕਰਤੀ। ਸ਼ਿਵ ਜੀ ਦੀ ਮੂਰਤੀ ਹੈ ਨਹੀਂ ਜਿਹੜੀ ਚਾਚਾ, ਉੱਪਰੋਂ ਆਇਆ ਤੇ ਉੱਥੇ ਮੈਂ ਮੁੱਦਾ ਹੋ ਕੇ ਪਿਆ, ਮੇਰੀ ਲੱਤ ਉਹ ਮੇਰੇ ਲੱਕ ਲੁੱਕ ਬਚਾ ਹੋ ਗਿਆ ਤਾਂ ਤਾਂ ਪਰ ਮੈਂ ਰੱਖ ਰੱਬ ਨੇ ਮੈਨੂੰ ਰੱਖ ਲਿਆ।
ਹਾਂਜੀ, ਹਾਂਜੀ, ਹਾਂਜੀ। ਓਹੋ। ਅੱਛਾ ਅੱਛਾ। ਰੱਖ ਲਿਆ। ਚੰਗੇ ਕਰਮ ਕੀਤੇ ਸੀ ਨਾ ਤੂੰ।
ਹਾਂ।
ਤੂੰ ਮਾੜੇ ਨਹੀਂ ਨਾ ਕੀਤੇ, ਤੂੰ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਨਾ ਕਦੇ ਕੀਤਾ।
ਹਾਂ।
ਇਹ ਤੇਰੀਆਂ ਆਦਤਾਂ ਚੰਗੀਆਂ ਜਿਹੜੀਆਂ ਅੱਗੇ ਆ ਗਈਆਂ ਤੇਰੇ ਹੈ।
ਹਾਂਜੀ।
ਨਹੀਂ, ਚੰਗੀ ਗੱਲ ਆ। ਇਹ ਤੂੰ ਅੱਜ ਬਲੌਗ ਦੇ ਵਿੱਚ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ, ਮੈਂ ਕਹਿੰਦਾ ਲੋਕੀ ਤੇਰੇ ਤੋਂ ਮੋਟੀਵੇਸ਼ਨ ਲੈਣਗੇ, ਲੋਕੀ ਤੇਰੇ ਤੋਂ ਸਿਆਣਪ ਲੈਣਗੇ ਵੀ ਯਾਰ ਇਹ ਬੰਦਾ ਇੰਨਾ ਅਸੀਂ ਤੈਨੂੰ ਇਦਾਂ ਹੀ ਸਮਝਦੇ, ਇਹ ਤਾਂ ਬੜਾ ਸੁਲਝਿਆ ਨਿਕਲਿਆ।
ਹਾਂ।
ਮੈਂ ਕਹਿੰਦਾ ਮੇਰਾ ਦਿਲ ਕਰਨ ਦਾ ਵੀ ਅੱਜ ਤੈਨੂੰ ਮੈਂ ਮੱਥਾ ਟੇਕਦਾ।
ਨਹੀਂ ਨਹੀਂ ਚਾਚਾ, ਤੁਸੀਂ ਸਾਡੇ ਬੰਦੇ ਚਾਚਾ ਜੀ ਹੋ।
ਪਰ ਚਲੋ ਮੈਂ ਨਹੀਂ ਟੇਕਣਾ। ਹਾਂ। ਚਾਚਾ ਜੀ, ਠੀਕ ਆ।
ਤੁਹਾਡਾ ਪਿਆਰ ਪਿਆਰ ਸਾਨੂੰ ਮਿਲੇ ਉਨਾ ਹੀ ਬੜਾ।
ਹਾਂਜੀ, ਹਾਂਜੀ। ਵਾਹ ਜੀ ਵਾਹ, ਨਹੀਂ ਪਿਆਰ ਮੇਰਾ ਪੂਰਾ ਪਿਆਰ।
ਪਿਆਰ ਪਿਆਰ ਦੀ ਚਾਚਾ ਸਾਡਾ ਕਮੀ ਨਹੀਂ ਰਹਿੰਦਾ, ਆਡੀਅੰਸ ਨੂੰ ਵੀ ਸੁਣਾਉਂਦੇ ਆਪਾਂ।
ਮੈਂ ਪਿਆਰ ਤੇ ਗੱਡ ਗੱਡ ਕੇ ਆ ਦੇਖਿਆ, ਤਾਂ ਹੀ ਤੇ ਸਾਡੇ ਕੋਲ ਬੰਦੇ ਰਹਿੰਦੇ ਆ।
ਪਿਆਰ ਤੇ ਗੱਡ ਕੇ ਸਾਡਾ ਚਾਚੇ ਨਾਲ। ਇਕੱਠੇ ਰਹਿੰਦੇ ਹਾਂ।
ਆ ਦੇਖ ਲਾ, ਆਇਆ ਸੀ ਇੱਕੋ ਵਾਰੀ ਆਇਆ ਸੀ, ਤੇ ਰਹਿ ਗਿਆ ਕਹਿੰਦੇ ਸਾਡੇ ਕੋਲ ਹੀ।
ਦੇ ਲੋ ਇੱਕ ਵਾਰੀ
ਇਹ ਸਾਡਾ ਪਿਆਰ ਆ।
ਹਾਂ।
ਤੇ ਸਾਡਾ ਪਿਆਰ ਹੁਣ ਪੈ ਹੀ ਬੜਾ ਗਿਆ, ਸਾਡਾ ਦਿਲ ਨਹੀਂ ਲੱਗਦਾ। ਹੁਣ ਆਪਾਂ ਹਜ਼ੂਰ ਸਾਹਿਬ ਜਾਣਾ ਆ।
ਸਾਡਾ ਸਾਡਾ ਸੁਭਾਅ ਇਦਾਂ ਨਾ, ਜਿੰਨਾ ਸਾਡਾ ਆਪਾਂ ਰਹਿ ਲਈਏ ਨਾ, ਉਹਦਾ ਦਿਲ ਸਾਡੇ ਨਾਲ ਲੱਗ ਜਾਂਦਾ ਆ।
ਬਸ ਲੱਗਣਾ ਹੀ ਲੱਗਣਾ।
ਮੇਰੇ ਯਾਰ ਦੋਸਤ ਦੇਖ ਲੈ ਮੈਨੂੰ ਯਾਦ ਕਰਦੇ, ਕਿਉਂ ਕਰਦੇ ਆ?
ਕਰਦੇ ਕਿਉਂਕਿ ਸੁਭਾਅ ਆ।
ਸੁਭਾਅ ਵਧੀਆ ਸਾਡਾ, ਬੰਦੇ ਵਧੀਆ ਆ, ਖਾਣ ਪੀਣ ਦੀ ਕੋਈ ਕਮੀ ਨਹੀਂ ਉਹਨਾਂ ਨੂੰ।
ਵਾਹ ਜੀ ਵਾਹ, ਵਾਹ ਜੀ। ਬਸ ਬਸ ਨਜ਼ਾਰੇ ਦਵਾਈ ਦੇ ਗਿਆ।
ਨਜ਼ਾਰੇ ਦਵਾਈ ਦੇ, ਪਰ ਇਹ ਰੱਖਿਆ ਇੱਕੋ ਹੀ ਯਾਰ ਆ ਬਾਕੀ ਪਿੰਡ 'ਚ ਨਾ।
ਇਹ ਤੁਸੀਂ ਹੁਣ ਨਾ ਇਹਦੀਆਂ ਗੱਲਾਂ, ਇਹ ਸੱਚੀਆਂ ਗੱਲਾਂ, ਇਹ ਜਿਹੜੀਆਂ ਅੰਦਰੋਂ ਧੁਰੋਂ ਨਿਕਲੀਆਂ।
ਹਾਂਜੀ।
ਇਹ ਉਹ ਗੱਲਾਂ, ਇਹ ਕਿਤੇ ਉਦਾਂ ਗੱਲਾਂ ਨਾ ਜਾਣਿਓ।
ਇਹ ਝੂਠੀਆਂ ਗੱਲਾਂ ਨਹੀਂ, ਹੁਣ ਸੱਚੀਆਂ ਗੱਲਾਂ ਹੋ ਰਹੀਆਂ।
ਹਾਂ, ਤੇ ਤੁਸੀਂ ਇਸ ਗੱਲ ਨੂੰ ਗੌਰ ਕਰਿਓ, ਪਿੰਡ ਵਿੱਚ ਆ ਚੁੱਕੇ ਆਪਾਂ।
ਹਾਂ। ਸਾਰਾ- ਸਾਰਾ ਸਾਰਾ ਸਾਨੂੰ ਪਤਾ ਆ ਕੀ ਜ਼ਿੰਦਗੀ ਚ ਚੱਲਦਾ ਕੀ ਆ, ਲਾਈਫ ਦੀ ਬੜੀ ਟੈਨਸ਼ਨ ਹੈ ਚਾਚਾ ਜੀ ਨੂੰ ਪਹਿਲੇ।
ਅੱਛਾ। ਹਾਂ। ਹਾਂ, ਕੋਈ ਨਹੀਂ।
ਮੈਂ ਨਾ ਚਾਚਾ ਹੁਣ ਤੁਹਾਨੂੰ ਆਪਣੀ ਗੱਲ ਦੱਸਦਾ।
ਹਾਂਜੀ।
ਮੈਂ ਨਾ ਭਰਤੀ ਦੇਖਣੀ ਸੀਗੀ।
ਹਾਂਜੀ।
ਤੇ ਉਹ ਭਰਤੀ ਸੀਗੀ ਚਾਰ ਸਾਲ ਦੀ।
ਚਾਰ ਸਾਲ ਦੀ।
ਤੇ ਮੈਂ ਵੀ ਮੈਂ ਕਿਹਾ ਚਲੋ ਬਾ- ਮੈਂ ਨਾ ਕੈਂਪ ਤਲਵਾੜਾ ਨਹੀਂ ਜਿਹੜਾ, ਉੱਥੇ ਮੈਂ ਦੌੜ ਕੱਢ ਗਿਆ।
ਹਾਂਜੀ।
ਕਹਿੰਦੇ ਉੱਥੇ ਬੰਦੇ ਤੁਸੀਂ ਹਿਸਾਬ ਲਾ ਲਓ ਪੰਜਾਹ ਮੁੰਡਿਆਂ ਤੇ ਮੈਂ ਤੀਜੇ ਨੰਬਰ ਤੇ ਆਇਆ ਚਾਚਾ।
ਅੱਛਾ ਜੀ।
ਤੁਸੀਂ ਹਿਸਾਬ ਲਾ ਲਓ ਆ।
ਵੈਰੀ ਗੁੱਡ ਫੇਰ ਯਾਰ।
ਮੇਰੀ ਇੰਨੀ ਦੌੜ ਸੀਗੀ ਨਾ, ਮੁੰਡਾ ਮੇਰਾ ਫੌਜੀ ਜਿਹੜਾ ਬਣਿਆ ਯਾਰ ਦੋਸਤ, ਕਹਿੰਦਾ ਯਾਰ ਤੂੰ ਹਲੇ ਭਰਤੀ ਹੋ ਜਾਣਾ ਸੀ।
ਅੱਛਾ। ਅੱਛਾ।
ਮੈਂ ਕਿਹਾ ਯਾਰ ਕਿਸਮਤ ਦੀਆਂ ਗੱਲਾਂ।
ਕਿਸਮਤ ਦੀਆਂ ਗੱਲਾਂ।
ਮੈਂ ਕਿਹਾ ਚਾਰ ਸਾਲ ਦੀ ਨਾ ਭਰਤੀ ਹੁੰਦੀ ਤੇ ਜੇ ਪੱਕੀ ਹੁੰਦੀ ਭਰਤੀ ਤੇ ਮੈਂ ਹਲੇ ਭਰਤੀ ਹੋਣਾ ਸੀ।
ਹੋਣਾ ਹੀ।
ਲੋਕਾਂ ਨੂੰ ਦੱਸਣਾ ਸੀ ਕਿਦਾਂ ਕੀ ਕਰੀਦਾ ਆ।
ਜਸਕਰਨ ਕੀ ਚੀਜ਼ ਆ। ਇਹ ਸੋਚਦੇ ਘਰੇ ਏਦਾਂ ਹੀ ਆ।
ਹਾਂ, ਪਰ ਕੋਈ ਗੱਲ ਨਹੀਂ।
ਟੈਨਸ਼ਨ ਨਹੀਂ, ਦੇਖੀ ਦੁਨੀਆ ਤੇ ਨੇਰੀ ਲਿਆ ਦਾਂਗੇ,
ਟੈਨਸ਼ਨ ਨਹੀਂ ਲੈਣੀ ਚਾਚਾ ਜੀ, ਆਪਾਂ ਦੁਨੀਆ ਨੇਰੀ ਲਿਆਵਾਂਗੇ। ਆਪਾਂ ਹੁਣ ਬਾਹਰ ਦਾ ਸੋਚਣਾ ਆ। ਬਾਹਰ ਤੁਹਾਨੂੰ ਉਸ ਦੇ ਬਲੌਗ 'ਚ ਵੀ ਦੱਸਿਆ ਅਮਰੀਕਾ ਦੀ ਗੱਲ, ਐਤਕੀ ਵੀ ਦੱਸਦੇ ਆ।
ਬਸ ਹਾਂ, ਚੱਕ ਦੇਣਾ ਕੰਮ।
ਹਾਂ, ਚੱਕ ਦਾ ਕੰਮ।
ਤੇ ਦਿਨਾਂ ਦੇ ਵਿੱਚ ਉੱਥੇ ਹੋਊਗਾ।
ਹਾਂ, ਨਾਲ ਹੀ ਸਾਡਾ ਚਾਚਾ ਜਾਏਗਾ ਇਕੱਠੇ, ਚਾਚਾ ਭਤੀਜਾ ਇਕੱਠੇ ਜਾਣਗੇ।
ਸੋ ਇਹ ਬਲੋ ਚਾਚਾ ਦੋਨੇ ਇਕੱਠੇ ਹੀ ਇਕੱਠੇ ਹੀ ਇਕੱਠੇ ਜਾਣਗੇ, ਨਜ਼ਾਰੇ ਲਵਾਂਗੇ।
ਹਾਂ, ਨਾਲੇ ਨਜ਼ਾਰੇ ਲੈਣਗੇ
ਇਹ ਬਲੌਗ ਤੁਸੀਂ ਦੇਖਣਾ, ਇਹ ਬਲੌਗ ਦੇ ਵਿੱਚ ਤੁਹਾਨੂੰ ਨਜ਼ਾਰੇ ਫੁੱਲ ਆਉਣਗੇ। ਪਿੰਡ ਅਸੀਂ ਗਏ ਆ ਪਹੁੰਚ, ਇੱਕ ਤਾਂ ਗਾਣਾ ਸੁਣ ਲਈਏ। ਸੋ ਇਹ ਗੱਲਾਂ ਇਹਦੀਆਂ ਪ੍ਰਵਾਨ ਕਰਿਓ, ਗੱਲਾਂ ਸਾਰੀਆਂ ਪੈਰਾਂ ਤੋਂ ਆਈਆਂ ਤੇ ਅੰਦਰੋਂ ਧੁਰੋਂ ਅੰਦਰ ਮੂੰਹ ਤੋਂ ਬਾਹਰ ਨਿਕਲੀਆਂ, ਜਿਹੜੀਆਂ ਦਿਲੋਂ ਨਿਕਲੀਆਂ, ਦਿਲੋਂ ਗੱਲਾਂ ਨਿਕਲੀਆਂ।
ਦਿਲੋਂ ਗੱਲਾਂ ਸਾਰੀਆਂ।
ਸੋ ਦੇਖਿਓ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਇਦਾਂ ਦੀਆਂ ਹੋਰ ਤੁਸੀਂ ਗੱਲਾਂ ਸੁਣਨੀਆਂ ਚਾਹੁੰਦੇ, ਹੋਰ ਗਾਣੇ ਸੁਣਨੇ ਚਾਹੁੰਦੇ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਧਾਮੀ ਵਲੌਗਸ ਚੈਨਲ ਨੂੰ। ਸੋ ਧੰਨਵਾਦ, bye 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 bye, ਮਿਲਦੇ ਆਂ।
ਧੰਨਵਾਦ, bye bye. ਅਗਲੇ ਬਲੌਗ 'ਚ ਮਿਲਦੇ, ਨੈਕਸਟ ਬਲੌਗ।
ਕੱਟ ਦੋ।